ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਪਾਲਕ ਕੱਟਾ ਤੇ ਇੱਕ ਪਾਲਕ ਕੱਟੀ, ਦੋ ਨਗ ਦਿਖਾਉਣੇ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਪੁਰਸ਼ੋਤਮ ਸਿੰਘ, ਪਿੰਡ ਨਿੰਮ ਵਾਲਾ ਮੌੜ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਪਿੰਡ ਆਪਣਾ ਸੁਖਪੁਰੇ ਮੋੜ ਦੇ ਕੋਲੇ ਆ ਗਿਆ, ਨਿੰਮ ਵਾਲੇ ਮੋੜ।
ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
75893 66971 ਜੀ।
75893 66971।
66971। ਹਾਂਜੀ।
ਜੇ ਆਪਾਂ ਪਹਿਲੇ ਨੰਬਰ ਤੇ ਕੱਟਾ ਦੇਖ ਰਹੇ ਹਾਂ ਪਾਲਕਾ, ਇਹ ਆਪਣਾ ਘਰ ਦਾ ਜੰਮ ਪਲੀ ਆ?
ਹਾਂਜੀ, ਘਰ ਦਾ ਹੀ ਹੈ ਜੀ।
ਠੀਕ ਹੈ, ਤੇ ਕੀ ਰਿਕਾਰਡ ਵਗੈਰਾ ਸੀ ਇਹਦੀ ਮਾਂ ਦਾ?
ਇਹ ਮਾਂ ਦਾ 16 ਲੀਟਰ ਦੁੱਧ ਚੋਇਆ ਜੀ ਪਹਿਲੇ ਸੂਏ ਸੀ।
ਅੱਛਾ, ਚੰਗੀ ਮੈਂ ਸੀ ਵਧੀਆ।
ਬਹੁਤ ਵਧੀਆ ਕੁਆਲਿਟੀ ਤੇ ਕੱਦ ਕਾਠ ਬਹੁਤ ਜ਼ਿਆਦਾ ਸੀਗਾ ਜੀ।
ਆਪਾਂ ਦੱਸਦੇ ਸੀ ਉਹਦੀ ਸੁਲਤਾਨ ਦੀ ਸੀ, ਬੁੱਢੇ ਖੜੇ ਵਾਲੀ ਦੀ।
ਹਾਂਜੀ, ਹਾਂ, ਇੱਥੇ ਲੱਤ ਟੁੱਟ ਗਈ ਸੀ, ਉਹਦਾ ਕਰਕੇ ਮੈਂ ਘਬਰਾ ਗਿਆ, ਬਸ ਇੱਥੇ ਵੀ ਮਰ ਜੂਗੀ, ਮੈਂ ਦੇਣੀ ਪੈ ਗਈ।
ਅੱਛਾ, ਪਹਿਲੇ ਸੂਏ ਦੇ ਕੱਟਾ ਆ ਗਿਆ।
ਪਹਿਲੇ ਸੂਏ ਦੀ ਕੱਟਾ ਜੀ, ਹਾਂਜੀ।
ਅੱਛਾ, ਇਹ ਕਿਹੜੇ ਟੀਕੇ ਦਾ ਪਤਾ ਕੁਛ?
ਇਹਦਾ ਟੀਕੇ ਦਾ ਬਾਰੇ ਮੈਨੂੰ ਇੰਨਾ ਪਤਾ ਨਹੀਂ ਜੀ, ਵੈਸੇ ਟੀਕਾ ਵਧੀਆ ਭਰਿਆ ਸੀ ਮੇਰੇ ਖਿਆਲ 'ਚ।
ਅੱਛਾ, ਜਿਹੜੀ ਇਹਦੀ ਮਾਂ ਸੀ ਉਹ ਸੁਲਤਾਨ ਬੁੱਢੇ ਖੜੇ ਵਾਲੇ ਦੀ ਸੀ।
ਸੁਲਤਾਨ ਦੇ ਸੀ, ਹਾਂਜੀ।
ਅੱਛਾ, ਬਹੁਤ ਚੰਗੀ ਬਾਡੀ ਲਾਈਨ ਦੀ ਸੀਗੀ।
ਬਹੁਤ ਕੁਆਲਿਟੀ ਪੂਰੀ, ਕਾਠ ਕੱਦ ਕਾਠ ਬੰਦਾ ਹੱਥ ਨਹੀਂ ਸੀ ਜਾਂਦਾ ਜੀ ਉਹਦਾ।
ਅੱਛਾ, ਝੋਟੀ ਆਪਣੇ ਕੋਲ ਲੱਤ ਟੁੱਟਣੇ ਕਾਰਨ ਖਰਾਬ ਹੋ ਗਈ।
ਹਾਂਜੀ।
ਅੱਛਾ, ਕਹਿੰਦਾ ਵਾ ਉਹਦੇ ਥੱਲੇ ਆਪਾਂ 15 ਕਿਲੋ ਚੋਇਆ ਪਲੂਣ ਦਾ।
16 ਲੀਟਰ ਦੁੱਧ ਪਹਿਲੇ ਸੂਏ 'ਚ ਆਈ ਜੀ।
ਅੱਛਾ, ਉਹਦਾ ਆ ਗਿਆ ਕੱਟਾ।
ਹਾਂਜੀ।
ਤੇ ਇਹ ਆਪਾਂ ਹੁਣ ਵੇਚਣਾ, ਉਮਰ ਕਿੰਨੀ ਕੁ ਹੋ ਗਈ ਇਹਦੀ?
ਉਮਰ ਇਹ ਖੀਰਾ ਹੀ ਹੈ ਜੀ ਇਹ।
ਖੀਰਾ, ਲਗਭਗ 20-22 ਮਹੀਨੇ ਦਾ ਕੱਟਾ ਸਾਰਾ ਹਨਾ।
2 ਸਾਲ ਤੋਂ ਅਜੇ ਘੱਟ ਹੀ ਹੈ ਜੀ। ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਅਸੀਂ ਫੋਨ 'ਤੇ ਦੱਸਾਂਗੇ ਇਹਦਾ।
ਤੋਰਿਓ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। 15-16 ਕਿਲੋ ਵਾਲੀ ਮੈਂਹ ਦਾ ਇਹ ਕੱਟਾ ਆ ਗਿਆ। ਇਹਦੀ ਮਾਂ ਸੀ ਸੁਲਤਾਨ ਬੁੱਢੇ ਖੜੇ ਵਾਲੀ ਦੀ। ਸੋ ਇਹ ਮੰਨ ਕੇ ਚਲੋ ਆਪਣੀ ਸ਼ੋਰ ਵੀ ਕਿਹੜੇ ਸੀਮਨ ਦਾ ਚੰਗਾ ਵੈਸੇ ਸੀਮਨ ਭਰਾਇਆ ਸੀਗਾ। ਤੇ ਕਰੈਕਟਰ ਵਗੈਰਾ ਦੇਖੋ ਕੱਟੇ ਦੇ ਚੰਗੇ, ਉਤਰੀ ਵਗੈਰਾ ਚੰਗੀ ਆ, ਸੋਹਣਾ। ਆਉਣ ਵਾਲੇ ਟਾਈਮ ਦੇ ਵਿੱਚ ਕੱਟਾ ਕ੍ਰੋਸਿੰਗ ਕਰਨ ਦੇ ਬਿਲਕੁਲ ਕਾਬਲ ਆ। ਨਿਸ਼ਾਨੀਆਂ ਵਗੈਰਾ ਸਾਰੀਆਂ ਮੰਨ ਕੇ ਚੱਲੋ ਮੋਹਰਾਂ 'ਚ ਵਧੀਆ, ਇਹਦਾ ਧੁੰਨ ਵਗੈਰਾ ਵੀ ਚੰਗਾ ਪੈਂਦਾ ਪਿਆ ਹਨਾ। ਤੇ ਬਾਕੀ ਮੈਂਹ ਚੰਗੀ ਦਾ ਆ ਗਿਆ। ਮੇਨ ਜਿਹੜੀ ਗੱਲ ਆ ਵੀ 15 ਕਿਲੋ ਤੋਂ ਪਾਰ ਵਾਲੀ ਝੋਟੀ, ਸੁਲਤਾਨ ਬੁੱਢੇ ਖੜੇ ਵਾਲਾ ਸਾਹਣ ਆਪਾਂ ਜਾਣਦੇ ਆ, ਉਹਦਾ ਗਾਹਾਂ ਦੋਹਤਰਾ ਆ ਗਿਆ। ਮੰਨ ਕੇ ਚੱਲੋ ਵੀ ਇਹਦੀ ਮਾਂ ਉਹਦੀ ਧੀ ਸੀਗੀ ਸੁਲਤਾਨ ਦੀ। ਤੇ ਟੈਸਟੀਕਲ ਵਾਲੇ ਸ਼ੇਪ ਵਗੈਰਾ ਚੰਗੀ ਆ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ। 20 ਮਹੀਨਿਆਂ ਤੋਂ ਪਾਰ ਕੱਟੇ ਦੀ ਏਜ ਆ। ਤੇ ਮੱਝ ਵਗੈਰਾ ਲਾ ਕੇ ਦੇਖੀ ਕੱਟੀ ਵਗੈਰਾ ਕਦੀ ਆਪਾਂ ਕੋਈ?
ਉਹ ਝੋਟੀ ਇਸੇ ਤੋਂ ਲਵਾਈ ਹੈ ਜੀ।
ਤੇ ਝੋਟੀ ਇਹਦੇ ਉੱਪਰ ਲਵਾਤੀ।
ਹਾਂਜੀ।
ਕਹਿੰਦਾ ਵਾ ਜਮਾ ਕ੍ਰੋਸਿੰਗ ਦੇ ਕਾਬਲ ਹੁਣ ਜਮਾ ਹਨਾ
ਹਾਂਜੀ, ਲਵਾਤੀ ਜੀ, 21 ਤਰੀਕ ਨੂੰ ਲਵਾਈ ਹੈ ਜੀ ਇਹ।
ਜੀ, ਉਹ ਵੀ ਆਪਾਂ ਵੇਚਣੀ ਆ ਹਨਾ।
ਹਾਂਜੀ, ਉਹ ਵੀ ਵੇਚਣੀ।
ਤੇ ਅੱਗੇ ਬਾਈ 2 ਨੰਬਰ ਜਿਹੜੀ ਝੋਟੀ ਦੇਖ ਰਹੇ ਆ, ਇਹਦੀ ਉਮਰ ਕਿੰਨੀ ਕੁ ਹੋ ਗਈ?
ਇਹ 2.25 ਸਾਲ ਦੀ ਹੋ ਗਈ ਜੀ।
ਇਹ ਖੀਰੀ ਦੰਦ ਨਹੀਂ ਦੇਖੇ ਇਹਦੇ ਵਾਲੇ
ਦੰਦਾਂ ਦਾ ਨਹੀਂ ਆਪਾਂ ਇੰਨਾ ਧਿਆਨ ਕਰਿਆ ਜੀ ਇਹਦਾ।
ਜੀ। ਤੇ ਕਿੰਨੀ ਕੁ ਚੰਗੀ ਮੈਂਹ ਦੀ ਹੈ ਜੀ ਇਹ?
ਇਹ 11-12 ਲੀਟਰ ਦੁੱਧ ਸੀ ਉਹਦੇ ਪਹਿਲੇ ਥੱਲੇ, ਝੋਟੀ ਥੱਲੇ। ਉਹ ਪਹਿਲਾਂ ਇੱਕ ਸੂਆ ਚੋ ਕੇ ਅਸੀਂ ਵੇਚਤੀ ਸੀ।
ਅੱਛਾ, 11 ਕਿਲੋ ਵਾਲੀ। ਅੱਛਾ, ਹੁਣ ਇਹ ਕ੍ਰਾਸ ਇਸੇ ਕੱਟੇ ਤੋਂ ਆ
ਹਾਂਜੀ, ਇਹ ਕੱਟੇ ਤੋਂ ਕ੍ਰੋਸ ਕਰਾਈ ਜੀ, 21 ਤਰੀਕ ਨੂੰ ਹੋਈ ਵੀ ਹੈ ਜੀ।
21 ਤਰੀਕ ਨੂੰ।
ਹਾਂਜੀ, 11।
ਅੱਜ ਦੇਣੀ ਸਾਰੇ 7-8 ਹੋਏ ਆ ਜੀ।
ਹਾਂਜੀ।
ਠੀਕ ਹੈ, ਤੇ ਇਹਦਾ ਰੇਟ ਕੀ ਆ ਗਿਆ ਜੀ?
ਇਹਦਾ ਵੀ ਫੋਨ ਤੇ ਕਰ ਦਿਆਂਗੇ ਜੀ, ਪਹਿਲਾਂ ਪਸੰਦ ਕਰੇ ਜੀ ਬੰਦਾ।
ਥਣ ਚਾਰ ਹੀ ਆ।
ਹਾਂਜੀ, ਚਾਰ ਥਾਂ।
ਕਹਿੰਦਾ ਆਪਾਂ ਦੋਨੇ ਨਗ ਆਪਾਂ ਵੇਚਣੇ ਆ, ਕੋਈ ਵੀਰ ਰੱਖਣ ਵਾਲਾ ਹੋਇਆ ਆਪਾਂ ਦੋਨੇ ਇਕੱਠੇ ਹੀ ਦੇ ਦਾਂਗੇ ਭਾਵੇਂ।
ਹਾਂਜੀ।
ਸੋ ਵੀਰੋ, ਕੱਟੀ ਦੇ ਚਾਰੇ ਥਣ ਹੈਗੇ ਤੇ 11 ਕੁ ਕਿਲੋ ਵਾਲੀ ਮੈਂਹ ਦੀ ਕੱਟੀ ਆ। ਰੇਟ ਇਹਦਾ ਫੋਨ ਤੇ ਰਹੂਗਾ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ, ਝੋਟੀ ਆ ਚੰਗਾ। ਤੇ ਇਹ ਪਹਿਲੀ ਵਾਰ ਟੀਕਾ ਭਰਾਇਆ ਜਾਂ ਅੱਗੇ ਵੀ ਕਦੇ ਭਰਾਇਆ ਸੀ?
ਹਾਂਜੀ, ਪਹਿਲੀ ਪਹਿਲੀ ਵਾਰ ਜੀ।
ਰਿਪੀਟ ਤਾਂ ਨਹੀਂ ਕਰੀ?
ਹਾਂਜੀ, ਪੂਰੀਆਂ ਫੁੱਲ ਧਾਰਾਂ ਸੀ, 2-3 ਦਿਨ ਧਾਰਾਂ ਦਿੰਦੀ ਰਹੀ ਜੀ।
ਸੋ ਅੱਛਾ,
ਤੇ ਸਾਹ ਤੋਂ ਇਸੇ ਤੋਂ ਲਵਾਤੀ ਜੀ ਕੱਟੇ ਤੋਂ।
ਸੋ ਕਹਿੰਦਾ ਵਾ ਕੱਟੇ ਤੋਂ ਚਾਂਸ ਫਿਰ 80-85% ਹੋ ਹੀ ਜਾਂਦੇ ਆ ਹਨਾ।
ਹਾਂਜੀ। ਹਾਂਜੀ।
ਸੋ ਵੀਰੋ, ਦੋ ਨਗ ਵਿਕਰੀ ਵਾਲੇ ਹਾਜ਼ਰ ਆ, ਪਿੰਡ ਨਿੰਮ ਵਾਲਾ ਮੌੜ।
ਨਿੰਮ ਵਾਲਾ ਮੋੜ, ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
75893 66971 ਜੀ।
ਸੋ ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।